ਹਾਂਜੀ, ਸਵਾਗਤ ਹੈ ਸੱਜਣੋ ਤੁਹਾਡਾ ਆਪਣੇ YouTube channel Navdeep Dhaliwal ਤੇ। ਮੁਕਤਸਰ ਮਾਘੀ ਮੇਲਾ ਘੋੜੀਆਂ ਦਾ ਪੂਰੇ ਜੋਰਾਂ ਸ਼ੋਰਾਂ ਤੇ ਸਟਾਰਟ ਹੋ ਚੁੱਕਿਆ। ਪਹਿਲਾ ਵਲੌਗ ਲੈ ਕੇ ਆਏ ਆਪਣੇ ਚੈਨਲ ਤੇ। ਪਹਿਲਾਂ ਵੇਚ ਖਰੀਦ ਵਾਲੇ ਜਾਨਵਰਾਂ ਦੀਆਂ ਵੀਡੀਓ ਆਉਂਦੀਆਂ ਹੁੰਦੀਆਂ ਸੀ। ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ। ਤੰਬੂ ਤੁੰਬੂ ਲਾਏ ਹੋਏ ਆ, ਸੌਦੇ ਵੀ ਹੋਈ ਜਾਂਦੇ ਆ। ਮੰਡੀ ਇਸ ਵਾਰ ਚੰਗੀ ਰਹੂ, ਤੇਜ਼ ਰਹੂਗੀ। ਵਧੀਆ ਜਾਨਵਰ ਵਿਕ ਰਹੇ ਆ ਵਧੀਆ ਮੁੱਲ ਤੇ। ਇਹ ਗਰਾਊਂਡ ਦਾ ਪਿਛਲਾ ਪਾਸਾ, ਇਹ ਵੀ ਦੋ ਘੰਟਿਆਂ ਤੱਕ ਪੂਰਾ ਫੁੱਲ ਹੋ ਜਾਣਾ। ਰੋਡ ਤੇ ਜਾਂ ਬਹੁਤ ਜ਼ਿਆਦਾ ਲੱਗਿਆ ਹੋਇਆ ਹੈਗਾ।
ਇੱਧਰਲੇ ਪਾਸੇ ਤੂੰ ਆ, ਉਰਲੇ ਪਾਸੇ ਆ ਜਾ।
ਇੱਧਰ ਆਏ ਘੋੜੇ ਗਰਮੈਸ਼ ਦਿਖਾ ਰਹੇ ਆ ਪੂਰੀ ਸ਼ੇਰਾ ਮੱਝੂ ਕੇ ਲੈਣ ਦਾ।
ਜਾਂ ਤਾਂ ਸਿੱਧਾ ਹੋ ਕੇ ਲਾ ਪਰੇ ਨਿਬੇੜਾ ਸੀ ਵੀ ਬੋਤਲ ਦੇ ਅੱਗੇ ਭਾਈ ਦੀ ਲੈਂਦਾ ਲੈਂਦਾ ਕਰਕੇ ਪਾਰਟੀ।
ਆ ਸੌਦਾ ਹੋ ਰਿਹਾ, ਕਰਦੇ ਆ ਗੱਲਬਾਤ।
ਜੇ ਤੈਨੂੰ ਉਹੀ ਗੱਲ ਆ, ਡੇਢ ਲੈ ਲਾ, ਡੇਢ ਲੈ ਲਾ ਬਸ ਬਾਬਾ। ਹੁਣ ਸਾਨੂੰ ਉਹੀ ਸੁਣ ਗਿਆ।
ਆ ਤੈਨੂੰ YouTube ਤੇ ਦਿਖਾਉਂਦੇ ਆ, ਤੂੰ ਸੌਦਾ ਕਰ ਪੂਰੀ YouTube ਤੇ, ਨੈਟ ਤੇ ਦਿਖਾਉਂਦੇ ਆ।
अरे अरे सौदा ਨਹੀਂ ਨਹੀਂ, ਗੱਲ ਤਾਂ ਆਈ
ਨਵੇੜ ਪਰੇ ਕੰਮ ਨੱਟ ਤੇ ਕਰਾਉਣਾ।
ਲੈ ਲਾਈਵ ਲਾਈਵ ਸੌਦਾ ਦਿਖਾਉਂਦੇ ਆ ਆਪਾਂ।
डिमांड तो या तुम मानते होते
ਮੈਂ ਦੇਖ ਕਿੱਥੋਂ ਕਿੱਥੇ ਆ ਗਿਆ ਤੇ
ਹੂੰ
चाचा, तुम्हारी बात सुन आपने सुनो, ਤੁਸੀਂ ਉਹ ਪੰਜਾਹ ਹਜ਼ਾਰ ਘੱਟ सुनो पर वो
ਤੂੰ ਤਾਂ ਕੁਛ ਵੀ ਨਹੀਂ ਹੋ ਗਿਆ। ਮੈਂ ਤਾਂ ਬਾਬੇ ਦੇ ਮੂੰਹ ਨੂੰ ਵੀ ਦਸ ਹਜ਼ਾਰ ਬਿਨਾ ਆਹ ਨਿਬੇੜਨਾ ਨਹੀਂ ਵੀ ਜਗਰਾਵੇਂ ਕਿੰਨੇ ਲੱਗੇ ਸੀਗੇ।
ਬਾਈ ਕਿੰਨੇ ਮੰਗਦਾ ਘੋੜੀ ਦੇ ਤੂੰ?
ਬਾਈ ਮੈਂ ਤਾਂ ਇਹਦਾ ਢਾਈ ਮੰਗਿਆ ਸੀ ਯਾਰ,
ਹਾਂ, ਇਹ ਕਿੰਨੇ ਲਾਉਂਦੇ ਆ?
ਇਹ ਡੇਢ ਲਾਉਂਦੇ ਆ, ਦੇਖ ਲੈ।
ਨਹੀਂ, ਡੇਢ ਦੀ ਤਾਂ ਘੋੜੀ ਕਿੱਥੇ ਆ ਬਾਈ।
ਹੂੰ ਸੀਲ ਬਹੁਤ ਆ ਜੀ। ਭਾਂ ਦਾ ਘੋੜੇ ਵਰਗਾ ਤਾਂ ਸੰਦ ਪਿਆ ਇਹਦਾ ਹੈ।
ਇਹ ਪਹਿਲਾਂ ਪਹਿਲਾਂ ਤਾਂ ਟਿੱਚਰਾਂ ਹੀ ਕਰਦੇ ਆ, ਸੌਦੇ ਨਹੀਂ ਕਰਦੇ ਬਾਈ।
ਚਰਾਂ ਤਾਂ ਕਰਦੇ ਆ ਬਾਈ, ਉਹੀ ਤਾਂ ਗੱਲ ਆ। ਹੁਣ ਖੇੜੇ ਪਏ ਪਏ ਲਾਗ ਤਾਂ ਪਰੇ ਫਰਕ ਹੀ ਥੋੜਾ ਰਹਿ ਗਿਆ। ਹੁਣ ਇਹਨਾਂ ਨੂੰ ਇੱਕ ਨੱਬੇ ਕਹਤਾ, ਚਲੋ ਬਜ਼ੁਰਗਾਂ ਦੇ ਮੂੰਹ ਨੂੰ ਮੈਂ ਦੋ ਤੇ ਅੜਿਆ ਸੀ।
ਮੈਂ ਮੈਂਬਰ ਨਾਲ ਰਹਿ ਕਰ ਰਿਹਾ ਦੇਖੋ।
ਉਹ ਮੈਂਬਰ ਦੀ ਮੈਂ ਰੱਖੀ, ਮੈਂ ਕਿਹਾ ਚੱਲ ਤੂੰ ਯਾਰ ਦਸ ਹਜ਼ਾਰ ਹੋਰ ਘੱਟ ਕਹਦੇ, ਚੱਲ ਮੈਂ ਕਿਹਾ ਦੋ ਦਾ ਇਰਾਦਾ ਸੀ ਵੀ ਚੱਲ ਆਪਾਂ ਦੋ ਦੀ ਛੱਡਾਂਗੇ।
ਹਾਂ, ਆ ਜਾ ਹੁਣ ਕਿੰਨੇ ਕਹਿੰਦਾ, ਆ ਜਾ ਦੱਸਤਾ ਜਾ ਤੂੰ ਨੈਟ ਤੇ ਲਿਆਉਂਦੇ ਆ ਯਾਰ, ਭੱਜਿਆ ਜਾਨਾ ਗਾ ਨੈਟ ਹੈ।
दिलवा कहाँ रहे तुम यार, तुम दिलवा कहाँ रहे तुम यार?
ਲੈ ਲੋ ਪਰ अच्छे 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 पैसे लगाओ ना।
अरे यार कह दे डेढ़ लाख रुपए कम गए गया यार, तो अच्छे पैसे तो लगाए।
घोड़ी का कम नहीं है किसी बात से।
अरे है तो छोटी सी।
नहीं, छोटी सी कहाँ है।
और चाचा के हाथ में ये भी इनके हाथ में चाहे तो मिल जाएगी।
ਸਟਾਰ ਰਾਂਝੇ ਘੋੜੇ ਦਾ ਪੁੱਤ।
ਹਾਂ ਓਏ, ਠੀਕ ਆ, ਜਾਨ ਕੱਢਦਾ ਤੇਰੀ। ਉਹ ਵੀ ਘੋੜਾ ਹੀ ਹੈ ਬਾਬਾ, ਘੋੜੀ ਹੈ, ਉਹ ਘੋੜੀ ਹੈ, ਘੋੜਾ ਘੋੜਾ।
ਉਹ ਤੇ ਮੈਟ ਲਾਓ ਯਾਰ ਉੱਥੇ।
ਬਾਹਰ ਹੀ ਕੱਢ ਦੇ ਇਹਨੂੰ ਬਾਹਰ।
ਘੈਂਟ ਗੱਲਬਾਤ ਪੂਰੀ।
ਰਿਲੈਕਸ ਨਾ, ਗਰਮ ਹੋ ਜਾਊਗਾ, ਰਿਲੈਕਸ ਹੋ ਜਾਊਗਾ।
ਨਾ ਬੇਟੇ, ਨਾ ਸਰ, ਵੈਰੀ ਨਾ ਮੇਰਾ ਪੁੱਤ, ਆਏ ਕਮਲੇ ਮਾਰੋ।
ਆਏ ਖੜ ਓ ਨਾ ਯਾਰ, ਕਮਲਿਆ ਨਾ ਮਗਰ ਨੂੰ ਨਾ ਕਰ ਦੀ ਸਾਈਡ ਲੈ ਫੜ ਜਾ ਓਏ, ਮਿਲੇ ਫੜਾ ਹੀ
ਨਾ ਸਰ। ਇੱਥੇ ਡਾਲੋ ਦੋ ਕੁ, ਮੈਂ ਉਹਦੇ ਵਾਲ ਕੱਟਿਆ ਮੈਂ ਘੋੜੀ ਦੇ ਯਾਰ। ਚੰਗਾ ਜਾ ਲੈ ਕੇ ਆ ਓਏ, ਮਸ਼ੀਨ ਚੱਕ ਲਿਆ।
ਜਾਣਕਾਰੀ ਲੈਨੇ ਆ ਤੇਥੋਂ। ਭਾਈ ਦਾ ਕਾਹਤੋਂ ਜਾਣਕਾਰੀ ਦੇ।
ਜਵਾਕ ਬੈਠਾ ਬਣਾ ਫੋਟੋ, ਵੀਡੀਓ ਬਣਾਈ ਇਹਦੀ ਵੀਡੀਓ।
ਆ ਵੀਰ ਹੁਣਾਂ ਕੋਲੇ ਝੋਟਾ ਮੁਕਤਸਰ ਮੰਡੀ ਤੇ ਵੇਚਣ ਆਏ ਆ।
ਲੋਰੀ ਦਾ ਬੱਚਾ ਹੈ ਜੀ,
ਨੀਲੀ ਰਾਵੀ ਦਾ ਝੋਟਾ ਇਹ,
ਪਿਓਰ ਲੀਲੀ ਦਾ ਵੀ ਲੋਰੀ ਦਾ ਬੱਚਾ।
ਪਿਓਰ ਨੀਲੀ ਰਾਵੀ ਦਾ। ਸਾਰੇ ਜਿੰਨੇ ਇਹਦੇ ਚਿੱਟਾਪਣ ਹੁੰਦਾ, ਮੰਨ ਲਓ ਸਿਰ ਤੇ, ਅੱਖ ਪਿਓਰ ਆ।
ਅੱਖ ਪਿਓਰ ਹੈਗੀ, ਅੱਖ ਪਿਓਰ ਹੈਗੀ ਜੀ। ਚੌਵੀ ਲੀਟਰ ਮਾਂ ਦੇ ਥੱਲੇ ਦੁੱਧ ਹੈਗਾ ਜੀ ਇਹਦੇ, ਚੌਵੀ ਲੀਟਰ।
ਕਿੰਨਾ ਲੀਟਰ ਦੁੱਧ ਆ ਜੀ? ਚੌਵੀ ਲੀਟਰ। ਵੀਰ ਕਿੱਥੋਂ ਆਏ ਹੋ ਤੁਸੀਂ?
ਹਾਂਜੀ, ਰਾਮਗੜ੍ਹ ਚੁੰਗਾ ਤੋਂ ਵੀਰੇ।
ਰਾਮਗੜ੍ਹ ਚੁੰਗਾ, ਪੰਜਾਬ, ਹਨਾ?
ਹਾਂਜੀ, ਲੋਰੀ ਦਾ ਬੱਚਾ ਹੈ ਜੀ ਇਹ, ਲੋਰੀ ਬਾ ਝੋਟੇ ਦਾ,
ਤੇ ਕਿਹੜੀ ਦਾ? ਲਾਹੌਰੀ ਬਾ ਝੋਟੇ ਦਾ ਬੱਚਾ। ਤੇ ਕੀ ਮੁੱਲ ਕਰਦੇ ਹੋ ਬਾਈ ਇਹਦਾ?
ਝੋਟੇ ਦਾ ਵੀਰੇ। ਲੋ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਮੰਗਦੇ ਵੀਰੇ।
ਇੱਕ ਲੱਖ ਵੀਹ ਹਜ਼ਾਰ ਰੁਪਈਆ। ਤੇ ਅੱਜ ਹੀ ਆਏ ਹੋ ਬਾਈ ਮੰਡੀ ਤੇ?
ਅੱਜ ਅੱਜ ਪਹਿਲੀ ਵਾਰ ਵੀਰੇ।
ਠੀਕ ਆ। ਕਿਵੇਂ ਲੱਗਦਾ ਮੰਡੀ ਤੇ ਵੀ ਕਿਵੇਂ ਰਹੂਗਾ ਸਿਸਟਮ?
ਸਿਸਟਮ ਇਹਦਾ ਵੀਰੇ
ਮੁੱਲ ਮੁੱਲ ਲੱਗ ਰਿਹਾ ਝੋਟੇ ਦੀ, ਬੇਲ ਬੂਲ ਬੜੀ ਆ। ਪਾਕਿਸਤਾਨੀ ਨਸਲ ਆ ਨੀਲੀ ਰਾਵੀ, ਪਿਓਰ ਪਾਕਿਸਤਾਨੀ।
ਪਿਓਰ ਹੈ, ਪਿਓਰ ਪਿਓਰ।
ਬਾਈ ਕਹਿੰਦਾ ਸਾਰਾ ਕੁਝ ਪੂਰਾ ਹੁੰਦਾ ਇਹਦਾ, ਜਿੰਨੇ ਵੀ ਇਹਦੇ ਨੀਲੀ ਰਾਵੀ ਦੇ ਆਪਣੇ ਹੁੰਦੇ ਨੇ।
ਅੱਖ ਅੱਖ ਪਿਓਰ ਹੈਗੀ ਜੀ।
ਅੱਖ ਬਿਲਕੁਲ ਬਿੱਲੀ ਆ, ਪਿਓਰ ਚਿੱਟੀ ਅੱਖ ਦਾ ਹੈਗਾ।
ਦੋ ਸਾਲਾਂ ਦਾ ਹੈਗਾ।
ਪਿਓ ਦਾ ਕਿੱਥੇ ਸੀ? ਪਾਕਿਸਤਾਨ ਚ ਸੀ?
ਹਾਂਜੀ, ਬਾਦਲਾਂ ਨੇ ਖਰੀਦਿਆ ਸੀ ਇਹਨਾਂ ਦੇ, ਬਾਦਲਾਂ ਨੇ ਖਰੀਦਿਆ ਸੀ ਪਿਓ ਇਹਦਾ।
ਪਾਕਿਸਤਾਨ ਚ ਸੀਗਾ ਪਿਓ ਦਾ। ਹਾਂਜੀ, ਇਹਦਾ ਪਿਓ ਬਾਦਲਾਂ ਨੇ ਖਰੀਦਿਆ ਸੀ ਬਈ। ਲਓ, ਬਹੁਤ ਵੱਡੀ ਗੱਲ ਆ ਇਹ ਵੀ ਬਾਦਲ ਫਾਰਮ 'ਚ ਇਹਦਾ ਪਿਓ ਰਹਿ ਕੇ ਗਿਆ।
ਹਾਂਜੀ,
ਝੋਟਾ ਬੜਾ ਸ਼ੌਕੀਨ ਆ ਵੀਰ ਹੁਣਾਂ ਦਾ। ਬਾਈ ਫਿਕਰ ਨਾ ਕਰੋ, ਵਿਕ ਜਾਣਾ, ਤੇ ਮੁੱਲ ਥੋੜਾ ਜਿਹਾ ਤੁਸੀਂ ਹੋਰ ਉੱਤੇ ਚੱਕੋ। ਧੰਨਵਾਦ ਬਾਈ। ਮੁਕਤਸਰ ਸਾਹਿਬ ਮੰਡੀ ਤੇ ਘੋੜੀ ਆਈ ਆ ਬਾਈ। ਬਾਈ ਚੰਬੀਆਂ ਚ ਆ ਜਾਂਦੀ ਆ ਜੀ ਇਹ। ਬਾਈ ਦੱਸੋਗੇ ਡਿਟੇਲ ਇਹਦੀ? ਪਹਿਲਾਂ ਤਾਂ ਕਿਹੜੇ ਪਿੰਡ ਤੋਂ ਆਏ ਆ ਇਹ ਦੱਸ ਦਿਓ ਵੀਰੇ।
ਫਰੀਦਕੋਟ।
ਫਰੀਦਕੋਟ। ਉੱਚੀ ਬੋਲਿਓ ਵੀਰੇ। ਨਾਂ ਕੀ ਆ ਆਪਣਾ?
ਲਖਵੀਰ ਸਿੰਘ।
ਲਖਵੀਰ ਸਿੰਘ। ਬਾਈ ਕੀ ਡਿਟੇਲ ਆ ਇਹ ਘੋੜੀ ਦੀ?
ਇਹਦੀ ਉਮਰ ਹੈ ਛੇ ਸਾਲ।
ਛੇ ਸਾਲ ਉਮਰ ਆ ਬਾਈ। ਸੂਆ ਸੂਈ ਹੋਊ ਫਿਰ ਬੱਚਾ?
ਹਾਂਜੀ ਹਾਂ, ਬੱਚਾ ਬਹੁਤ ਸੋਹਣਾ
ਕਿੱਦਾਂ ਦਾ ਦਿੱਤਾ ਜੀ ਇਹਨੇ? ਨੁਕਰਾ ਬੱਚਾ ਦਿੱਤਾ ਜਾਂ ਮਾਰਵਾੜੀ ਬਾਈ?
ਮਾਰਵਾੜੀ।
ਠੀਕ ਆ ਬਾਈ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ ਲੱਖ ਰੁਪਏ।
ਲੱਖ ਰੁਪਈਆ ਮੁੱਲ ਕਰਦੇ ਆ ਬਾਈ ਇਹਦਾ, ਜਾਇਜ਼ ਜਿਹਾ ਮੁੱਲ ਕਰਦੇ ਆ, ਕੋਈ ਜ਼ਿਆਦਾ ਬਾਹਲਾ ਨਹੀਂ। ਜਿਹੜੇ ਨਵੇਂ ਬੰਦੇ ਨੇ ਖਰੀਦਣੀ ਆ ਉਹਦੇ ਵਾਸਤੇ ਘੋੜੀ ਵਧੀਆ ਇਹ ਬਾਈ। ਉੱਤੇ ਉੱਤੇ ਭਾਉਂਦੀ ਆ ਨਾ, ਰੇਵੀਆ ਸਪੱਟਾ ਦੋਨੇ ਚਾਲਾਂ ਚੱਲਦੀ ਆ, ਬਾਲ ਭੌਰੀਆਂ ਤੋਂ ਸਾਫ਼ ਆ ਬਾਈ। ਘੋੜੀ ਸੀਲ ਆ ਬਾਈ, ਠੰਡੀ ਆ। ਜੇ ਕਿਸੇ ਨਵੇਂ ਬੰਦੇ ਨੇ ਖਰੀਦਣੀ ਹੋਵੇ ਬਾਈ, ਵੈਸੇ ਤਾਂ ਤੇਰਾ ਮੁੱਲ ਜਾਇਜ਼ ਆ, ਮੰਡੀ ਤੇ ਬੈਕੀ ਜਾਣੀ ਆ, ਪਰ ਫੇਰ ਵੀ ਜੇ ਕਿਸੇ ਨੇ ਖਰੀਦਣੀ ਹੋਈ ਤਾਂ ਆਪਾਂ ਵੀਰ ਦਾ ਵਿੱਚ ਨੰਬਰ ਦੇ ਦਿਆਂਗੇ ਤੇ ਉਹਦੇ ਨਾਲ ਵੀਰ ਨਾਲ ਕਰ ਸਕਦੇ ਆ ਸੰਪਰਕ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਂ ਭਰਾ ਦਾ?
ਹੈਪੀ ਆ ਜੀ, ਘੋਲੀਆ ਪਿੰਡ ਆ, ਮੋਗਾ ਜ਼ਿਲ੍ਹਾ ਜੀ।
ਜ਼ਿਲ੍ਹਾ ਮੋਗਾ।
ਹਾਂਜੀ।
ਬਾਈ ਕਿੰਨੇ ਜਾਨਵਰ ਲੈ ਕੇ ਆਏ ਹੋ ਮੰਡੀ ਤੇ?
ਆ ਤਿੰਨ ਲੈ ਕੇ ਆਏ ਆ ਬਾਈ।
ਠੀਕ ਆ ਬਾਈ, ਕੀ ਕੀ ਡਿਟੇਲ ਆ ਦੱਸਿਓ।
ਡਿਟੇਲ ਆ ਜੀ, ਆ ਬਸ਼ੇਰੀ ਆ ਕਾਲੀ।
ਠੀਕ ਆ, ਕਿਹੜੇ ਘੋੜੇ ਦੀ ਆ ਬਾਈ ਇਹ?
ਇਹ ਯਾਰ ਫਤਿਹ ਘੋੜੇ ਦੀ ਵਾਲੀ ਸ਼ਾਨ ਵਾਲੇ ਲੈਣ ਦੀ ਰਾਜਸਥਾਨ ਦੇ ਵਿੱਚ ਆ।
ਠੀਕ ਆ, ਫਤਿਹ ਘੋੜੇ ਦੀ ਬਾਈ। ਕਿੰਨੇ ਟਾਈਮ ਦੀ ਹੋ ਗਈ ਆ ਭਰਾ ਇਹ?
ਇਹ ਯਾਰ ਚੌਦਾਂ ਪੰਦਰਾਂ ਮਹੀਨਿਆਂ ਦੀ ਆ।
ਠੀਕ ਆ, ਤੇ ਆਹ ਘੋੜੀ ਦੀ ਡਿਟੇਲ ਕੀ ਡਿਮਾਂਡ ਕੀ ਕਰਦੇ ਹੋ ਇਹਦੀ?
ਇਹਦੀ ਡਿਮਾਂਡ ਡੇਢ ਆ ਬਾਈ।
ਡੇਢ ਲੱਖ ਰੁਪਈਆ।
ਹਾਂ ਬਾਈ।
ਤੇ ਆਹ ਘੋੜੀ ਬਾਈ?
ਇਹਦੀ ਇੱਕ ਅੱਸੀ ਆ, ਦਸਾਂ ਮਹੀਨਿਆਂ ਦੀ ਗੱਭਣ ਆ ਡੀਸੀ ਘੋੜੇ ਤੋਂ ਇਹ।
ਡੀਸੀ ਘੋੜੇ ਤੋਂ ਦਸਾਂ ਮਹੀਨਿਆਂ ਦੀ ਗੱਭਣ, ਮੁੱਲ ਇੱਕ ਅੱਸੀ।
ਹਾਂ, ਇੱਕ ਅੱਸੀ ਇਹਦਾ।
ਤੇ ਆਹ ਵਛੇਰੀ ਆ, ਵਛੇਰਾ ਬਾਈ?
ਬਸ਼ੇਰਾ ਬਾਈ ਇਹ।
ਵਛੇਰਾ ਬਾਈ, ਕੰਨਾਂ ਦਾ ਬਾਈ ਬੜਾ ਸ਼ੌਕੀਨ ਆ ਵਛੇਰਾ ਹਨਾ, ਪੂਰਾ ਐਨ ਹਵਾ ਨਹੀਂ ਲੰਘਦੀ ਵਿੱਚ ਦੀ।
ਹਾਂ, ਬਹੁਤ ਸ਼ੌਕੀਨ ਆ ਕੰਨਾਂ ਦਾ। ਪੰਜਾਂ ਮਹੀਨਿਆਂ ਦੀ ਉਮਰ ਆ ਇਹਦੀ।
ਦੇਖੋ ਪੰਜਾਂ ਮਹੀਨਿਆਂ ਦਾ ਬਾਈ।
ਹਾਂ, ਪੰਜਾਂ ਮਹੀਨਿਆਂ ਦਾ ਇਹ।
ਤੇ ਕੀ ਇਹਦੀ
ਮੱਜੂ ਕੇ ਵਾਲੇ ਲੈ ਮੱਜੂ ਕੇ ਲੈਣ ਦੇ ਬਾਜ ਘੋੜੇ ਦਾ ਬੱਚਾ ਹੈ।
ਬਾਜ ਘੋੜੇ ਦਾ ਬੱਚਾ, ਮੱਝੂ ਕੇ ਲੈਣ ਦਾ, ਮੱਝੂ ਕੇ ਲੈਣ ਆ ਗਈ, ਚੰਬਾ ਬੱਚਾ ਹਨਾ ਬਾਈ। ਤੇ ਇਹਦੀ ਬਾਈ ਕੀ ਡਿਮਾਂਡ ਕਰਦੇ ਹੋ?
ਇਹਦਾ ਪਚਵੰਜਾ ਹਜ਼ਾਰ ਆ ਡਿਮਾਂਡ।
ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਕਰਦੇ ਹੋ। ਤੇ ਕਿਵੇਂ ਲੱਗੀ ਮੁਕਤਸਰ ਮੰਡੀ?
ਮੁਕਤਸਰ ਮੰਡੀ ਠੀਕ ਆ ਜੀ।
ਕਿਵੇਂ ਭਰੀ ਆ ਚੰਗੀ ਬਾਈ?
ਹਾਂ ਹਾਂ, ਫੁੱਲ ਭਰ ਗਈ ਬਾਈ।
ਤੇ ਕੀ ਲੱਗਦਾ ਜਿਹੜੇ ਆਪਣੇ ਮੰਡੀਆਂ ਲਗਾਤਾਰ ਕੈਂਸਲ ਹੋਈਆਂ ਸੀਗੀਆਂ, ਵੀ ਕੋਈ ਤੇਜ਼ੀ ਆਊਗੀ ਮੰਡੀ ਦੇ ਵਿੱਚ?
ਤੇਜੀ ਫੁੱਲ ਹੀ ਆ ਜੀ।
ਠੀਕ ਆ ਬਾਈ, ਧੰਨਵਾਦ। ਜਾਨਵਰ ਤੇਰੇ ਤਿੰਨੇ ਹੀ ਸੋਹਣੇ ਆ। ਹਾਂ ਬਾਈ ਛੋਟੇ ਵੀਰ, ਕੀ ਨਾਂ ਤੇਰਾ?
ਬਈ ਮੇਰਾ ਨਾਮ ਜੋਬਨ।
ਉੱਚੀ ਬੋਲ ਥੋੜਾ ਜਿਹਾ।
ਜੋਬਨ ਆ ਵੀਰ ਮੇਰਾ ਨਾਮ।
ਕਿਹੜਾ ਪਿੰਡ ਆਪਣਾ?
ਜੇਲ ਜੀ ਵਾਲਾ।
ਹਾਂਜੀ, ਠੀਕ ਆ।
ਜੇਲ ਜੀ ਵਾਲਾ।
ਤੇ ਕਿਹਦਾ ਬੱਚਾ ਇਹ? ਬਸ਼ੇਰਾ ਹਨਾ ਇਹ?
ਹਾਂਜੀ।
ਕਿਹਦਾ ਬੱਚਾ ਇਹ?
ਪ੍ਰਤਾਪ ਦਾ ਜੀ।
ਪ੍ਰਤਾਪ ਘੋੜੇ ਦਾ। ਪ੍ਰਤਾਪ ਘੋੜਾ ਜਿਹੜਾ ਸਮੁੰਦਰ ਦਾ ਸੀ, ਸਮੁੰਦਰ ਦਾ ਪੋਤਾ ਆ ਗਿਆ ਇਹ।
ਹਾਂਜੀ ਪੁੱਤ। ਹਾਂਜੀ।
ਕਿੰਨੇ ਮਹੀਨੇ ਦੀ ਹੋ ਗਈ ਇਹਦੀ ਉਮਰ?
ਨੌ ਮਹੀਨੇ ਦਸ ਦਿਨਾਂ ਦਾ ਜੀ। ਅੱਠ ਨੌ ਸਾਢੇ ਨੌ ਮਹੀਨੇ ਦਾ ਜੀ।
ਨੌ ਮਹੀਨੇ, ਨੌ ਮਹੀਨੇ ਦਸ ਦਿਨਾਂ ਦਾ, ਤਕਰੀਬਨ ਨੌ ਤੋਂ ਸਾਢੇ ਨੌ ਮਹੀਨੇ ਦਾ ਹਨਾ ਇਹ। ਤੇ ਮੁਕਤਸਰ ਮੰਡੀ 'ਚ ਲੈ ਕੇ ਆਏ ਆ, ਕਿਵੇਂ ਲੱਗੀ ਪਹਿਲਾਂ ਤਾਂ ਮੰਡੀ ਤੁਸੀਂ ਐਂ ਦੱਸੋ?
ਵਧੀਆ ਲੱਗੀ ਜੀ, ਬਹੁਤ ਭਰੀ ਹੈ ਇਸ ਵਾਰ।
ਹਾਂ, ਕਿਵੇਂ ਲੱਗ ਰਹੇ ਆ ਪੈਸੇ ਪੂਸੇ ਜਾਨਵਰਾਂ ਤੇ?
ਹਾਂਜੀ।
ਤੇ ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਜੀ ਪੈਂਹਠ ਹਜ਼ਾਰ ਕਰਦੇ, ਪੰਜਾਹ ਪੈਂਹਠ ਹਜ਼ਾਰ।
ਠੀਕ ਆ ਜੀ। ਚੰਬਾ ਬੱਚਾ ਹਨਾ, ਬੱਚਾ ਸ਼ਕੀਨ ਸ਼ਕੂਨ ਬੜਾ, ਦੇਖੋ ਕੰਨਾਂ ਦਾ ਜਮਾ ਬੰਤਰ ਦਿਲ ਬਣਦਾ, ਛੋਟਾ ਕੰਨ। ਤੇ ਵੀਰੇ ਦਾ ਪੈਂਹਠ ਹਜ਼ਾਰ ਰੁਪਈਆ ਮੁੱਲ ਕਰਦੇ ਆ। ਠੀਕ ਆ ਬਾਈ, ਬੱਚਾ ਤੇਰਾ ਚੰਗਾ, ਮੁੱਲ ਵੀ ਬਹੁਤ ਜਾਇਜ਼ ਕੀਤਾ ਹੈਗਾ। ਤੇ ਬਹੁਤ ਸੋਹਣਾ ਮੁੰਡਾ, ਘੋੜਿਆਂ ਦਾ ਸ਼ੌਕੀਨ ਆ ਬਾਈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।